ਬਲਬ ਬੰਦ, ਨਾਲ ਦੀ ਨਾਲ ਪਾਣੀ ਗਰਮ, ਟੈਂਕੀ ਦਾ ਪਾਣੀ ਅੱਗ ਵਾਂਗੂ ਗਰਮ ਰਹੂਗਾ, ਸਾਰੀ ਸਰਦੀਆਂ ਨਜ਼ਾਰੇ ਲਓਗੇ। ਨਹੀਂ ਤਾਂ ਹੁੰਦਾ ਕੀ ਹੈ ਜੀ, ਸਰਦੀਆਂ ਦੇ ਵਿੱਚ ਨਾ ਹੱਥ ਧੋਣ ਨੂੰ ਜੀ ਕਰੇ ਕਿਸੇ ਟੂਟੀ ਤੇ, ਨਾ ਭਾਂਡੇ ਧੋਣ ਨੂੰ ਜੀ ਕਰੇ। ਆਪਾਂ ਪੂਰਾ ਪੱਕਾ ਜੁਗਾੜ ਕਰਾਂਗੇ, ਤੁਹਾਡੇ ਬਾਥਰੂਮ ਦੇ ਵਿੱਚ, ਟਾਇਲਟ ਦੇ ਵਿੱਚ, ਵਾਸ਼ ਬੇਸਿਨ 'ਚ, ਰਸੋਈ 'ਚ, ਸਾਰੇ ਕਿਤੇ ਗਰਮ ਪਾਣੀ ਆਊਗਾ। ਤੁਹਾਡੀ ਜਿਹੜੀ ਟੈਂਕੀ ਹੈ, ਸਭ ਤੋਂ ਪਹਿਲਾਂ ਤਾਂ ਉਹਦੇ ਵਿੱਚ ਉੱਪਰਲਾ ਜਿਹੜਾ ਉਹਦਾ ਢੱਕਣ ਹੁੰਦਾ, ਉਹਦੇ ਵਿੱਚ ਇੱਕ ਸੁਰਾਖ ਕੱਢ ਲਓ। ਇਸ ਤੋਂ ਬਾਅਦ ਵਧੀਆ ਕੁਆਲਿਟੀ ਦਾ ਸਭ ਤੋਂ ਵੱਡਾ ਆਪਾਂ ਨੂੰ ਰਾਡ ਚਾਹੀਦਾ ਹੈ। ਆਟੋ ਕੱਟ ਸਿਸਟਮ ਤਿਆਰ ਕਰਾਂਗੇ, ਤੁਹਾਡੀ ਟੈਂਕੀ ਆਪ ਹੀ ਦੱਸੂਗੀ ਵੀ ਪਾਣੀ ਗਰਮ ਹੋ ਗਿਆ ਤੇ ਆਪ ਹੀ ਬੰਦ ਹੋ ਜੂਗੀ, ਤੇ ਜਦੋਂ ਪਾਣੀ ਠੰਡਾ ਹੋ ਗਿਆ, ਨਾਲ ਦੀ ਨਾਲ ਆਪ ਹੀ ਇਹ ਜੁਗਾੜ ਚੱਲ ਪਊਗਾ। ਰਾਡ ਦੀਆਂ ਤਾਰਾਂ ਇਸ ਤਰੀਕੇ ਨਾਲ ਸਭ ਤੋਂ ਪਹਿਲਾਂ ਤੁਸੀਂ ਕੱਟ ਲਓ ਤੇ ਆਪਸ ਦੇ ਵਿੱਚ ਇਹਨਾਂ ਨੂੰ ਚੰਗੇ ਤਰੀਕੇ ਨਾਲ ਸੈੱਟ ਕਰ ਲਓ, ਠੀਕ ਹੈ। ਇਸ ਤੋਂ ਬਾਅਦ ਇਹ ਆਟੋ ਕੱਟ ਵਾਲਾ ਸਿਸਟਮ ਹੁੰਦਾ ਹੈ, ਜਿਹੜੇ ਇਲੈਕਟ੍ਰੀਕਲ ਦੇ ਪੱਕੇ mechanic ਹੁੰਦੇ ਨੇ, ਉਹਨਾਂ ਤੋਂ ਤੁਸੀਂ ਇਹ ਜੁਗਾੜ ਲੈ ਆਇਓ। ਤੁਸੀਂ ਤਾਂ ਘਰੇ ਆਪ ਪੰਗਾ ਵੀ ਨਾ ਲਿਓ, ਲਗਵਾ ਵੀ ਉਹਨਾਂ ਤੋਂ ਹੀ ਲਿਓ ਇਹ ਜੁਗਾੜ, ਠੀਕ ਹੈ। ਇਹ ਆਟੋ ਕੱਟ ਸਿਸਟਮ ਹੁੰਦਾ ਹੈ ਤੇ ਇਹ ਟੈਂਪਰੇਚਰ ਜਿੱਥੇ ਆਪਾਂ ਮੇਨਟੇਨ ਕਰਤਾ, ਉਸ ਤੋਂ ਬਾਅਦ ਇਹਨੂੰ ਆਪ ਹੀ ਬੰਦ ਕਰ ਦੂਗਾ ਇਹ, ਠੀਕ ਹੈ। ਟੈਂਪਰੇਚਰ ਮੇਨਟੇਨ ਕਰਨਾ ਹੁੰਦਾ ਇਹ। ਇਹ ਸਾਰਾ ਸਿਸਟਮ ਤੁਹਾਨੂੰ ਬਣਿਆ ਬਣਾਇਆ ਸਾਰਾ ਕੁਝ ਹੀ ਮਿਲ ਜੂਗਾ ਤੁਹਾਨੂੰ ਇਲੈਕਟ੍ਰੀਕਲ ਦੀ ਦੁਕਾਨ ਤੋਂ। ਜਿਹੜਾ ਆਪਾਂ ਨੇ ਸੁਰਾਖ ਕੱਢਿਆ, ਉਹਦੇ ਵਿੱਚੋਂ ਆਪਾਂ ਇੱਕ ਕੇਬਲ ਕ੍ਰਾਸ ਕਰ ਲਾਂਗੇ ਇਸ ਤਰੀਕੇ ਨਾਲ, ਠੀਕ ਹੈ। ਪ੍ਰੋਪਰ ਪੂਰੀ ਵੀਡੀਓ ਦੇਖ ਕੇ ਅੱਗੇ ਸ਼ੇਅਰ ਕਰ ਦਿਓ ਤੇ ਬਾਹਲਾ ਜ਼ਬਰਦਸਤ ਜੁਗਾੜ ਹੈ। ਸਰਦੀਆਂ ਦੇ ਵਿੱਚ ਹਰੇਕ ਨੂੰ ਦਿੱਕਤ ਆਉਂਦੀ ਹੈ, ਹਰੇਕ ਦੀਆਂ ਟੂਟੀਆਂ ਦੇ ਵਿੱਚ ਪਾਣੀ ਬਰਫ਼ ਵਰਗਾ ਆਉਂਦਾ ਹੈ, ਨਾ ਕੋਈ ਹੱਥ ਧੋ ਸਕਦਾ ਚੰਗੇ ਤਰੀਕੇ ਨਾਲ, ਨਾ ਕੋਈ ਬੁਰਸ਼ ਕਰ ਸਕਦਾ, ਨਹਾਉਣ ਤੇ ਤਾਂ ਦਿੱਕਤ ਫਿਰ ਆਉਂਦੀ ਆਉਂਦੀ ਹੈ, ਪਰ ਤੁਹਾਡੀਆਂ A to Z ਟੂਟੀਆਂ ਦੇ ਵਿੱਚ ਪਾਣੀ ਗਰਮ ਰਹੂਗਾ 24 ਘੰਟੇ, ਠੀਕ ਹੈ। ਐਡਾ ਜ਼ਬਰਦਸਤ ਜੁਗਾੜ ਹੈ। ਇੱਕ ਆਪਾਂ ਨੇ ਦੂਸਰੇ ਪਾਸੇ ਸੁਰਾਖ ਕੱਢ ਕੇ ਇੱਕ ਆਪਾਂ ਹੋਲਡਰ ਫਿੱਟ ਕਰਨਾ ਹੈ, ਜਿਹਦੇ ਉੱਤੇ ਆਪਣਾ ਸਿਸਟਮ ਲੱਗੂਗਾ, ਬਲਬ ਲੱਗੂਗਾ ਤੇ ਬਲਬ ਆਪਾਂ ਨੂੰ ਇੰਡਕਸ਼ਨ ਦਊਗਾ ਕਿ ਹੁਣ ਆਪਣਾ ਜਿਹੜਾ ਪਾਣੀ ਹੈ ਉਹ ਪੂਰਾ ਗਰਮ ਹੋ ਗਿਆ ਤੇ ਆਪ ਹੀ ਇਹ ਸਿਸਟਮ ਨੂੰ ਬੰਦ ਕਰ ਦਊਗਾ, ਠੀਕ ਹੈ। ਇਸ ਤੋਂ ਬਾਅਦ ਇਹਨੂੰ ਚੰਗੇ ਤਰੀਕੇ ਨਾਲ ਉੱਤੇ ਫਿਕਸ ਕਰਤਾ ਤੇ ਇਹਦੇ ਆਪਾਂ ਕਨੈਕਸ਼ਨ ਕਰ ਦਿੰਦੇ ਆ। ਆਪਾਂ ਮੇਨ ਸਪਲਾਈ ਬਾਹਰੋਂ ਲੈ ਕੇ ਆ ਕੇ ਆਹ ਜਿਹੜਾ ਰਾਡ ਹੁੰਦਾ ਹੈਗਾ ਪਾਣੀ ਗਰਮ ਕਰਨ ਵਾਲਾ, ਇਹਦੇ ਵਿੱਚ ਸਪਲਾਈ ਦੇਵਾਂਗੇ ਤੇ ਨਾਲ ਦੀ ਨਾਲ ਆਹ ਜਿਹੜਾ ਟੈਂਪਰੇਚਰ ਵਾਲਾ ਆਟੋ ਕੱਟ ਸਿਸਟਮ ਹੈ, ਇਹਦੇ ਵਿੱਚ ਵੀ ਆਪਾਂ ਸਪਲਾਈ ਦੇਵਾਂਗੇ। ਪਰ ਤੁਸੀਂ ਐਂ ਕਰਿਓ, ਕਿਸੇ mechanic ਨੂੰ ਸੱਦ ਲਿਓ ਜਿਹੜਾ ਵੀ ਤੁਹਾਡੇ ਪਿੰਡ ਦੇ ਵਿੱਚ ਇਲੈਕਟ੍ਰੀਕਲ ਦਾ ਕੰਮ ਕਰਦਾ, ਉਹ ਇਹ ਜੁਗਾੜ ਤੁਹਾਡੀ ਟੈਂਕੀ ਦੇ ਵਿੱਚ ਆਪ ਹੀ ਲਗਾ ਦੂਗਾ, ਠੀਕ ਹੈ। ਤੇ ਕੋਈ ਦਿੱਕਤ ਨਹੀਂ, ਕੋਈ ਡਰ ਵਾਲੀ ਗੱਲ ਨਹੀਂ, ਕਿਉਂਕਿ ਰਾਡ ਨਾਲ ਆਪਾਂ ਬਾਲਟੀ ਦੇ ਵਿੱਚ ਵੀ ਪਾਣੀ ਗਰਮ ਕਰਦੇ ਹਾਂ ਤੇ ਟੈਂਕੀ ਦੇ ਵਿੱਚ ਵੀ ਕਰ ਸਕਦੇ ਹਾਂ, ਕੋਈ ਦਿੱਕਤ ਨਹੀਂ। ਤੇ ਇਹਦੇ ਵਿੱਚ ਤਾਂ ਬਕਾਇਦਾ ਆਟੋ ਕੱਟ ਸਿਸਟਮ ਵੀ ਆਪਾਂ ਲਾਤਾ, ਤਾਂ ਕਿ ਟੈਂਕੀ ਦਾ ਪਾਣੀ ਜਦੋਂ ਗਰਮ ਹੋ ਗਿਆ, ਇਹ ਆਪ ਹੀ ਬੰਦ ਹੋ ਜੇ, ਟੈਂਪਰੇਚਰ ਆਪਾਂ ਮੇਨਟੇਨ ਕਰ ਦਾਂਗੇ। ਬਾਕੀ ਤੁਹਾਨੂੰ ਹੋਰ ਵੀ ਇੱਕ ਦੋ ਇਹਦੀਆਂ ਜਿਹੜੀਆਂ ਪੱਕੀਆਂ ਸੇਫਟੀਆਂ ਨੇ, ਉਹ ਦੱਸ ਦਾਂਗੇ, ਤੁਹਾਨੂੰ ਕੋਈ ਦਿੱਕਤ ਨਹੀਂ ਆਊਗੀ। ਕਨੈਕਸ਼ਨ ਕਰਕੇ ਜੀ ਆਪਾਂ ਜਿਹੜੀ ਮੇਨ ਕੇਬਲ ਹੈ ਉਹ ਬਾਹਰ ਲੈ ਆਏ, ਇਸ ਤਰੀਕੇ ਨਾਲ ਤੁਸੀਂ ਲੈ ਕੇ ਆਉਣੀ ਹੈ। ਇਸ ਤੋਂ ਬਾਅਦ ਇਹਨੂੰ ਪਾਣੀ ਦੇ ਵਿੱਚ ਲਾ ਦੇਣਾ, ਠੀਕ ਹੈ। ਜਿਵੇਂ ਆਪਾਂ ਢੱਕਣ ਬੰਦ ਕਰਦੇ ਹਾਂ, ਬਸ ਇਸ ਟਾਈਪ ਨਾਲ ਢੱਕਣ ਬੰਦ ਕਰ ਦੇਣਾ ਤੇ ਇਸ ਤੋਂ ਬਾਅਦ ਆਪਾਂ ਇਹਨੂੰ ਚਲਾ ਦਾਂਗੇ ਹੁਣ, ਠੀਕ ਹੈ। ਆਪਣਾ ਪਾਣੀ ਜਦੋਂ ਇਹ ਬਲਬ ਜਿੰਨਾ ਟਾਈਮ ਚੱਲੂਗਾ, ਓਨਾ ਟਾਈਮ ਇਹਦਾ ਟੈਂਪਰੇਚਰ ਜਿੱਥੇ ਆਪਾਂ ਮੇਨਟੇਨ ਕਰਿਆ, ਓਨਾ ਟਾਈਮ ਇਹ ਬਲਬ ਚੱਲਦਾ ਰਹੂਗਾ। ਜਦੋਂ ਆਪਣਾ ਪਾਣੀ ਗਰਮ ਹੋ ਗਿਆ, ਬਲਬ ਆਪ ਹੀ ਬੰਦ ਹੋ ਜਾਊਗਾ। ਆਹ ਦੇਖੋ ਹੁਣ ਤੁਸੀਂ, ਬਲਬ ਬੰਦ ਹੋ ਗਿਆ ਤੇ ਪਾਣੀ ਦੇਖੋ ਤੁਸੀਂ ਵੀ ਕਿਵੇਂ ਗਰਮ ਹੋਇਆ ਪਿਆ। ਆਪਾਂ ਟੂਟੀਆਂ ਦੇ ਵਿੱਚ ਵੀ ਚੈੱਕ ਕਰਾਂਗੇ ਜਾ ਕੇ ਪਾਣੀ ਤੇ ਦੇਖੋ ਨਜ਼ਾਰੇ ਲਓਗੇ, ਅੱਗ ਵਰਗਾ ਪਾਣੀ ਗਰਮ ਹੋ ਗਿਆ। ਜਿੰਨੇ ਟੈਂਪਰੇਚਰ ਤੇ ਰੱਖੋਗੇ ਓਨੇ ਤੇ ਹੋਊਗਾ। ਤੇ ਇੱਕ ਚੀਜ਼ ਹੋਰ ਹੈ, ਜਦੋਂ ਤੁਹਾਡਾ ਪਾਣੀ ਗਰਮ ਹੋ ਗਿਆ, ਇਹ ਜਿਹੜਾ ਆਪਾਂ ਨੇ ਰਾਡ ਸਿਸਟਮ ਲਾਇਆ, ਇਹਦੀ ਤੁਸੀਂ ਮੇਨ ਸਪਲਾਈ ਕੱਟ ਦਿਓ। ਇੱਕ ਬੰਦੇ ਦੇ ਹੱਥ 'ਚ ਕਨੈਕਸ਼ਨ ਰੱਖੋ, ਕੋਈ ਸਿਆਣਾ ਬੰਦਾ ਜਿਹੜਾ ਵੀ ਘਰੇ ਹੈ। ਜਦੋਂ ਪਾਣੀ ਗਰਮ ਹੋ ਗਿਆ, ਬਸ ਨਾਲ ਦੀ ਨਾਲ ਇਹਦੀ ਸਪਲਾਈ ਕੱਢ ਕੇ ਰੱਖ ਦਿਓ, ਕੋਲੇ ਖੜ੍ਹ ਕੇ ਇਹਨੂੰ ਤੁਸੀਂ ਗਰਮ ਕਰ ਲਓ ਪਾਣੀ ਨੂੰ, ਠੀਕ ਹੈ। ਮੰਨ ਕੇ ਚੱਲੋ ਵੀ ਜਦੋਂ ਤੁਹਾਡਾ ਬਲਬ ਜਗ ਗਿਆ, ਉਸ ਟਾਈਮ ਤੁਹਾਡਾ ਪਾਣੀ ਗਰਮ ਹੋਈ ਜਾਂਦਾ, ਜਦੋਂ ਬਲਬ ਬੰਦ ਹੋ ਗਿਆ, ਨਾਲ ਦੀ ਨਾਲ ਉਹਦੀ ਸਪਲਾਈ ਕੱਟ ਦਿਓ ਰਾਡ ਦੀ। ਆਹ ਦੇਖੋ ਤੁਸੀਂ ਸ਼ਾਂਕਾ ਦੇ ਵਿੱਚ ਕਿਵੇਂ ਗਰਮ ਗਰਮ ਪਾਣੀ ਆਈ ਜਾਂਦਾ ਹੈ ਤੇ ਨਜ਼ਾਰਿਆਂ ਨਾਲ ਭਾਂਡੇ ਧੋਵੋ, ਸਾਰੇ ਕੰਮ ਕਰੋ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਜੁਗਾੜ ਨੂੰ ਸਾਵਧਾਨੀ ਨਾਲ ਤਿਆਰ ਕਰਿਓ, ਸਾਵਧਾਨੀ ਨਾਲ ਵਰਤੋ, ਸ਼ੇਅਰ ਕਰੋ ਅੱਗੇ।